ਹਾਰਟ ਅਟੈਕ ਦੇ ਵਿੱਚ ਦੌਰਾਨ ਵੀ ਇਹ ਚੀਜ਼ ਮੇਜਰ ਹੁੰਦੀ ਹੈ ਤੇ ਉਹ 'ਚ Stent ਪੈਂਦਾ ਹੈ। ਫਿਰ ਇਹਦੇ ਵਿੱਚ ਕੀ ਇਲਾਜ ਹੁੰਦਾ ਵਾ?
ਸੋ ਇਹਦੇ 'ਚ ਵੀ Stent ਵਾਲਾ ਜਿਹੜਾ ਬੜਾ ਰੀਸੈਂਟ ਇਲਾਜ ਹੈ। ਸਟੈਂਟਿੰਗ ਜਿਹੜੀ ਹੈ, ਉਹ ਅਸੀਂ ਹੁਣ ਉਦੋਂ ਕਰੀਦੀ ਹੈ ਜਦੋਂ ਇੱਕ ਦਿਮਾਗ ਦੀ ਮੇਜਰ ਨਾੜ ਬਲੌਕ ਹੁੰਦੀ ਹੈ। ਇੱਕ ਵੱਡੀ ਨਾੜ ਹੁੰਦੀ ਹੈ ਦਿਮਾਗ ਦੀ ਤੇ ਇੱਕ ਛੋਟੀ ਨਾੜਾਂ ਹੁੰਦੀ ਹੈ। ਜਦੋਂ ਵੱਡੀ ਨਾੜ, ਜਿਹਨੂੰ ਲਾਰਜ ਵੈਸਲ ਕਹਿੰਦੇ ਆ, ਉਹਦੀ ਬਲੋਕੇਜ ਹੁੰਦੀ ਹੈ, ਤਾਂ ਉਹ ਅੱਜ ਕੱਲ੍ਹ ਸਾਡੇ ਕੋਲ ਇਹੋ ਜਿਹੀ ਟੈਕਨੋਲੋਜੀ ਆ ਗਈ ਹੈ, ਸਕਿੱਲ ਆ ਗਏ ਹੈ ਕਿ ਜਿਵੇਂ ਹਾਰਟ ਦੇ Stent ਪਾ ਕੇ ਉਹਨੂੰ ਖੋਲੀਦਾ ਸੀ, ਹੁਣ ਬ੍ਰੇਨ ਦੇ ਵੀ Stent ਆ ਗਏ ਹੈ। ਉਹ ਧੱਬੇ ਨੂੰ ਕੱਢਦੇ ਆ। ਜਦੋਂ ਇਹ ਅਧਰੰਗ ਹੁੰਦਾ ਹੈ, ਉਸ ਵੇਲੇ ਉਹ Stent ਪਾ ਕੇ ਉਹ ਖੂਨ ਦਾ ਧੱਬਾ ਕੱਢਿਆ ਜਾ ਸਕਦਾ ਹੈ ਜਾਂ ਫਿਰ ਇੱਕ ਸਕਸ਼ਨ ਵਰਗਾ ਡਿਵਾਈਸ ਹੁੰਦਾ ਹੈ, ਉਹ ਖਿੱਚ ਲੈਂਦਾ ਉਹਨੂੰ। ਸੋ ਉਹ ਵਾਲਾ ਇਲਾਜ ਅਸੀਂ 24 ਘੰਟਿਆਂ ਤੱਕ ਵੀ ਕਰ ਸਕਦੇ ਹਾਂ। ਉਸ ਤੇ ਉਹ ਡਿਪੈਂਡੈਂਟ ਹੁੰਦਾ ਹੈ ਕਿਹੋ ਜਿਹਾ ਉਹਦਾ ਸਕੈਨ ਹੈ, ਕਿਹੋ ਜਿਹੇ ਉਹਦੇ ਫਾਈਂਡਿੰਗਸ ਹੈਗੀਆਂ। ਸੋ ਇਹ ਇੱਕ ਲੇਟੈਸਟ ਐਡਵਾਂਸ ਹੈ ਹੁਣ। ਸੋ ਇਹਦੇ ਨਾਲ ਸਾਡਾ ਜਿਹੜਾ ਟਾਈਮ ਪੀਰੀਅਡ ਹੈ ਜਾਂ ਇਲਾਜ ਕਰਨ ਦਾ ਜਿਹੜਾ ਵਕਤ ਹੈ, ਉਹ ਸਾਡਾ 24 ਘੰਟਿਆਂ ਤੱਕ ਵੱਧ ਚੁੱਕਿਆ ਹੈਗਾ। ਪਰ